ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਲੋਕ ਹਮੇਸ਼ਾ ਯਾਦ ਕਰਦੇ ਨੇ ਮਹਾਰਾਜਾ ਰਣਜੀਤ ਸਿੰਘ ਨੂੰ। ਭਾਵੇਂ ਦੁਨੀਆ ਤੇ ਅਨੇਕਾਂ ਹੀ ਰਾਜੇ ਪੈਦਾ ਹੋਏ ਨੇ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਨਾ ਦੁਨੀਆ ਤੇ ਹੋਇਆ ਹੈ ਅਤੇ ਨਾ ਹੀ ਹੋਣਾ ਹੈ। ਇਸ ਕਵਿਤਾ ਨੂੰ ਜਿਹਨੂੰ ਭਾਈ ਸਾਹਿਬ ਭਾਈ ਹਰਪਾਲ ਸਿੰਘ ਸਮਲੇ ਵਾਲੇ ਨੇ ਲਿਖਿਆ ਹੈ, ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਗੋਬਿੰਦਪੁਰਾ, ਮਹਿੰਦਰ ਸਿੰਘ ਦਰਗਾਪੁਰ ਇਉਂ ਵਰਣਨ ਕਰਦੇ ਨੇ ਜੀ।
ਕਲਗੀਧਰ ਕੋਲੋਂ ਲੜ ਕੇ ਅਣਖਾਂ ਦਾ ਨੂਰਮਾ ਜਾਇਆ ਮਹਾਰਾਜ ਕੌਰ ਨੇ ਪੁੱਤਰ ਇੱਕ ਸੂਰਮਾ। ਗੱਭਰੂ ਹੋ ਕਰਤੇ ਜਿਹਨੇ, ਗੱਭਰੂ ਹੋ ਕਰਤੇ ਜਿਹਨੇ ਦੁਸ਼ਮਣ ਭੈਭੀਤ ਸੀ। ਉਹ ਸੀ ਰਣ ਜਿੱਤਣ ਵਾਲਾ, ਨਾਂ ਵੀ ਰਣਜੀਤ ਸੀ, ਸ਼ੇਰੇ ਪੰਜਾਬ ਸੂਰਮਾ।
ਉਹ ਨਲੂਏ ਤੇ ਫੂਲਾ ਸਿੰਘ ਦੀ ਜੋੜੀ ਕਮਾਲ ਸੀ, ਜੰਗ ਨੂੰ ਜਦ ਚੜ੍ਹਦੇ ਤਿੰਨੇ ਫੌਜਾਂ ਜਦ ਨਾਲ ਸੀ। ਆਉਂਦੀ ਹੈ ਜਿਵੇਂ ਹਨੇਰੀ, ਆਉਂਦੀ ਹੈ ਜਿਵੇਂ ਹਨੇਰੀ, ਹੁੰਦਾ ਪਰਤੀਤ ਸੀ। ਉਹ ਸੀ ਰਣ ਜਿੱਤਣ ਵਾਲਾ, ਨਾਂ ਵੀ ਰਣਜੀਤ ਸੀ, ਸ਼ੇਰੇ ਪੰਜਾਬ ਬਾਦਸ਼ਾਹ।
ਕਾਬਲ ਤੋਂ ਬਿਜਲੀ ਬਣ ਕੇ ਚਮਕੀ ਤਲਵਾਰ ਸੀ, ਵੈਰੀ ਤੇ ਡਿੱਗਦੀ ਹੋਈ ਪੁੱਜੀ ਕੰਧਾਰ ਸੀ। ਪਾੜ ਤੇ ਦੁਸ਼ਟ ਵਿਚਾਲੋਂ, ਪਾੜ ਤੇ ਦੁਸ਼ਟ ਵਿਚਾਲੋਂ ਦਿੱਤੇ ਕਰ ਸੀਤ ਸੀ। ਉਹ ਸੀ ਰਣ ਜਿੱਤਣ ਵਾਲਾ, ਨਾਂ ਵੀ ਰਣਜੀਤ ਸੀ, ਸ਼ੇਰੇ ਪੰਜਾਬ ਸੂਰਮਾ।
ਉਹ ਗੋਰਿਆਂ ਦੀ ਤਾਕਤ ਅੱਗੇ ਗੋਡੇ ਸਭ ਟੇਕ ਗਏ, ਏਦਾਂ ਗਏ ਟੁੱਟ ਹੌਸਲੇ ਟਾਹਣੇ ਜਿਉਂ ਡੇਕ ਦੇ। ਝੁਕਿਆ ਨਾ ਸਿੰਘ ਗੁਰੂ ਦਾ, ਝੁਕਿਆ ਨਾ ਸਿੰਘ ਗੁਰੂ ਦਾ, ਤੋੜੀ ਨਾ ਰੀਤ ਸੀ। ਉਹ ਸੀ ਰਣ ਜਿੱਤਣ ਵਾਲਾ, ਨਾਂ ਵੀ ਰਣਜੀਤ ਸੀ, ਸ਼ੇਰੇ ਪੰਜਾਬ ਬਾਦਸ਼ਾਹ।
ਜਾਊ ਨਾ ਮੁੱਲ ਧਾਰਿਆ ਹੀਰੇ ਅਨਮੋਲ ਦਾ, ਮਾਰਦਾ ਜਦੋਂ ਬੜ੍ਹਕ ਸੀ ਲੰਡਨ ਵੀ ਡੋਲਦਾ। ਪਹਿਲਾਂ ਹੀ ਮਿੱਤਰ ਬਣ ਗਏ, ਪਹਿਲਾਂ ਹੀ ਮਿੱਤਰ ਬਣ ਗਏ ਗੋਰੇ ਵੀ ਚੀਜ਼ ਸੀ। ਉਹ ਸੀ ਰਣ ਜਿੱਤਣ ਵਾਲਾ, ਨਾਂ ਵੀ ਰਣਜੀਤ ਸੀ, ਸ਼ੇਰੇ ਪੰਜਾਬ ਸੂਰਮਾ।
ਉਹ ਰਾਜੇ ਤਾਂ ਹੋਏ ਬਥੇਰੇ, ਅੱਗੇ ਵੀ ਹੋਵਣਗੇ, ਭਾਂਡੀ ਬਣ ਆਪਣੇ ਸਿਰ ਤੇ ਰਾਸ਼ਨ ਨਾ ਢੋਣਗੇ। ਝੱਲੀ ਨਾ ਜਾਂਦੀ ਜਿਸ ਤੋਂ ਨਿਰਧਨ ਦੀ ਧੀਕ ਸੀ, ਉਹ ਸੀ ਰਣ ਜਿੱਤਣ ਵਾਲਾ, ਨਾਂ ਦਾ ਰਣਜੀਤ ਸੀ, ਸ਼ੇਰੇ ਪੰਜਾਬ ਸੂਰਮਾ।
ਜਿੰਨਾ ਚਿਰ ਰਿਹਾ ਜਿਉਂਦਾ ਜੋਧਾ ਪੰਜਾਬ ਦਾ, ਓਨਾ ਚਿਰ ਰਿਹਾ ਝੂਲਦਾ ਝੰਡਾ ਸਿੱਖ ਰਾਜ ਦਾ। ਪਿੱਛੋਂ ਤਾਂ ਭੁੱਲੀਆਂ ਕੌਲਾਂ, ਪਿੱਛੋਂ ਤਾਂ ਭੁੱਲੀਆਂ ਕੌਲਾਂ, ਗਾਉਣੇ ਵੀ ਗੀਤ ਸੀ। ਉਹ ਸੀ ਰਣ ਜਿੱਤਣ ਵਾਲਾ, ਨਾਂ ਵੀ ਰਣਜੀਤ ਸੀ, ਸ਼ੇਰੇ ਪੰਜਾਬ ਸੂਰਮਾ।
ਉਹ ਆਪ ਜੇ ਆ ਨਹੀਂ ਸਕਦੇ ਕਲਗੀਧਰ ਪਾਤਸ਼ਾਹ,
ਮੁੜ ਕੇ ਰਣਜੀਤ ਭੇਜ ਦੋ ਸ਼ਮਲੇ ਦਾ ਵਾਸਤਾ। ਗੋਰੇ ਜੋ ਲੈ ਗਏ ਹੀਰਾ, ਗੋਰੇ ਜੋ ਲੈ ਗਏ ਹੀਰਾ, ਮੁੜਿਆ ਅੱਜ ਤੀਕ ਕੀ? ਉਹ ਸੀ ਰਣ ਜਿੱਤਣ ਵਾਲਾ, ਨਾਂ ਵੀ ਰਣਜੀਤ ਸੀ, ਸ਼ੇਰੇ ਪੰਜਾਬ ਸੂਰਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।